ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਰੋੜੀ ਸਾਹਿਬ ਤੋਂ ਦਰਸ਼ਨ ਕਰਨ ਤੋਂ ਬਾਅਦ ਆਪਾਂ ਸ਼੍ਰੀ Nankana Sahib ਦੇ ਲਈ ਰਵਾਨਾ ਹੋਏ। ਰਾਤ ਪੈ ਹੀ ਗਈ ਸੀ। ਇਹ ਦੇਖੋ ਬੱਸਾਂ ਦਾ ਕਾਫਲਾ ਜਿਹੜਾ ਉਹ ਚੱਲ ਪਿਆ ਸ਼੍ਰੀ Nankana Sahib ਲਈ ਪੜਾਅ ਲਈ। ਉੱਥੇ ਆਪਾਂ Nankana Sahib ਵਿਖੇ 3 ਦਿਨ ਰੁਕਣਾ ਵਾ। ਤੇ ਆਹ ਰਸਤੇ 'ਤੇ ਦੇਖੋ ਰੋੜੀ ਸਾਹਿਬ ਤੋਂ ਜਿਹੜਾ ਬਾਜ਼ਾਰ ਗਿਆ ਸੀ ਉਹਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਰਾਤ ਦਾ ਸਮਾਂ ਹੀ, ਰਾਤ ਹੀ ਪੈ ਗਈ ਸੀ ਤਕਰੀਬਨ ਤਕਰੀਬਨ ਉੱਥੋਂ ਚੱਲਣ ਲੱਗਿਆ ਹੀ। ਕਾਫੀ ਸਫ਼ਰ ਕਾਫੀ ਲੰਮਾ ਵਾ ਆਪਣਾ ਕਰਤਾਰਪੁਰ ਸਾਹਿਬ ਤੋਂ Nankana Sahib ਲਾ। ਆਹ ਦੇਖੋ ਲਾਹੌਰ ਦੀ ਬਾਜ਼ਾਰਾਂ ਦੀ ਰੌਣਕ ਤੁਹਾਨੂੰ ਦਿਖਾ ਰਿਹਾ। ਜਦੋਂ ਆਪਾਂ Nankana Sahib ਦੇ ਲਾਗੇ ਪਹੁੰਚੇ ਤਾਂ ਬਹੁਤ ਹੀ ਸੁੰਦਰ ਆਹ ਦੇਖੋ ਡੈਕੋਰੇਸ਼ਨ ਕਰੀ ਸੜਕਾਂ ਦੇ ਆਲੇ ਦੁਆਲੇ ਉਹਨਾਂ ਨੇ। ਬਹੁਤ ਸਾਰਾ ਜਥੇ ਦੇ ਸਵਾਗਤ ਲਈ ਦੇਖੋ ਸਟਾਰ ਬਣਾਏ, ਦਿਨ ਚੜ੍ਹਾ ਰੱਖਿਆ ਸੀ। ਲਾਈਟਾਂ ਲਈ ਬਹੁਤ ਹੀ ਰੌਣਕ ਉਹਨਾਂ ਨੇ ਮਤਲਬ ਕਰ ਰੱਖੀ ਸੀ। ਇਹ ਦੇਖੋ ਇਹ ਸਾਰਾ ਉਹਨਾਂ ਨੇ ਆਪਣਾ ਦੋਵੇਂ ਪਾਸੇ ਸੜਕ ਦੇ ਸੰਗਤ ਜੀ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਸੀ। ਆਪਾਂ Nankana Sahib ਪੁੱਜੇ ਤੇ ਸਾਰੇ ਹੀ Nankana Sahib ਦੀ ਸੰਗਤ ਸਾਡੀ ਸੜਕਾਂ ਦੇ ਸਵਾਗਤ ਕਰਨ ਲਈ ਖਲੋਤੀ ਸੀ, ਸਾਡੀ ਉਡੀਕ ਕਰ ਰਹੀ ਸੀ। ਆਹ ਦੇਖੋ ਸਿਕਿਉਰਿਟੀ ਲਈ ਜਿੱਥੋਂ ਦੀ ਆਪਾਂ ਫਿਰ ਬੱਸਾਂ ਤੋਂ ਉਤਰ ਕੇ Nankana Sahib ਗੁਰਦੁਆਰੇ 'ਚ ਸਿਕਿਉਰਿਟੀ ਚੈੱਕ ਹੁੰਦੀ ਆ, ਉੱਧਰੋਂ ਫਿਰ ਜਾ ਰਹੇ ਹਾਂ। ਆਹ ਬਾਹਰ ਦਾ ਦ੍ਰਿਸ਼ ਹੈ Nankana Sahib ਦਾ ਸੰਗਤ ਜੀ। ਅਤੇ ਇਹ ਸਾਰਾ ਬੱਸਾਂ ਇਹਦੇ ਲਾਗੋਂ ਥੋੜ੍ਹੀ ਜਿਹੀ ਗਾਂਹ ਜਾ ਕੇ ਉਹਨਾਂ ਨੇ ਲਗਾਈਆਂ ਸੀ, ਫਿਰ ਆਪਾਂ ਪੈਦਲ ਚੱਲ ਗਿਆ। ਦੇਖੋ ਕਿੱਡਾ ਸਿਕਿਉਰਿਟੀ ਦਾ ਕਿੱਡਾ ਬੰਦੋਬਸਤ ਉਹਨਾਂ ਨੇ ਕਰ ਰੱਖਿਆ ਵਾ ਸਾਰਾ Nankana Sahib ਦੇ ਵਿੱਚ ਜਿਹੜਾ ਜੱਥਾ ਦਰਸ਼ਨਾਂ ਲਈ ਪਹੁੰਚਿਆ। ਅਸੀਂ ਕਹਿੰਦੇ ਹਾਂ ਕਿ Nankana Sahib ਗੁਰਦੁਆਰੇ ਲਈ ਅਰਦਾਸ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ। ਆਹ ਦੇਖੋ ਅੱਜ ਉਸ ਦਿਨ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗੇ ਸਮਝਿਆ ਕਿ Nankana Sahib ਦੇ ਵਿੱਚ ਅਸੀਂ ਪਹੁੰਚੇ ਜਿੱਥੇ Guru Nanak Dev Ji ਦਾ ਜਨਮ ਹੈ। ਦੇਖੋ ਬੜੇ ਸੁੰਦਰ ਫੁਹਾਰੇ ਗੁਰਦੁਆਰੇ ਸਾਹਿਬ ਦੇ ਵਿੱਚ ਉਹਨਾਂ ਨੇ ਬੜੀ ਸੁੰਦਰ ਡੈਕੋਰੇਸ਼ਨ ਕਰਿਆ ਗੁਰਦੁਆਰਾ ਸਾਹਿਬ ਦਾ। ਦੇਖੋ ਦ੍ਰਿਸ਼ ਬਾਹਰ ਦਾ, ਕਿੰਨੀ ਲਾਈਟਿੰਗ ਕਰ ਰੱਖੀ ਸੀ, ਕਿੰਨੀ ਰੌਣਕ ਉਹਨਾਂ ਨੇ ਇੱਥੇ ਕੀਤੀ ਆ। ਇੱਥੇ ਹੀ ਸਾਡਾ ਵਿਸਾਖੀ ਦਾ ਪੁਰਬ ਇਹਨਾਂ ਨੇ ਮਨਾਇਆ। ਦੇਖੋ ਕਿੰਨੀ ਰੌਣਕ, ਕਿੱਡੇ ਵਧੀਆ ਵਧੀਆ ਰੰਗ ਬਰੰਗੇ ਜਿਹੜੇ ਆ ਉਹ ਫੁਹਾਰੇ ਚੱਲ ਰਹੇ ਨੇ ਗੁਰਦੁਆਰੇ ਸਾਹਿਬ ਦੇ ਉੱਤੇ। ਵੇਖੋ ਕਿੰਨੀ ਸ਼ਾਨਦਾਰ ਜਿਹੜੀ ਆ ਉਹ ਡੈਕੋਰੇਸ਼ਨ ਕੀਤੀ ਹੋਈ ਆ। ਰਾਤ ਦੇ ਸਮੇਂ ਆਪਾਂ ਪੁੱਜੇ ਸੀ ਸਾਧ ਸੰਗਤ ਜੀ, ਇਹ ਦੇਖੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁਨ ਜਗ ਚਾਨਣ ਹੋਇਆ ਦੇ ਮੁੱਖ ਵਾਕ ਅਨੁਸਾਰ ਧੰਨ ਧੰਨ ਸ੍ਰੀ Guru Nanak Dev Ji ਪਹਿਲੀ ਪਾਤਸ਼ਾਹੀ ਦਾ ਜਨਮ ਸਥਾਨ Nankana Sahib ਵਿੱਚ ਪਹੁੰਚੇ ਅੱਜ ਅਸੀਂ। ਤੇ ਬਹੁਤ ਹੀ ਗੁਰੂ ਦੀ ਕਿਰਪਾ ਵਾ ਕਿ ਆਪਾਂ ਰਾਤ ਨੂੰ ਇੱਥੇ ਪਹੁੰਚੇ ਸੀ। ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਆ ਜਿੱਥੇ ਉਹ ਪੀਰ ਨੂੰ, ਉਹ ਗੁਰੂ ਨੂੰ ਸਾਰੇ ਧਰਮਾਂ ਵਾਲੇ ਆਪਣੇ ਗੁਰੂ ਮੰਨਦੇ ਸਨ ਤੇ ਉਹਨਾਂ ਨੇ ਪੂਰੀ ਚਾਰ ਉਦਾਸੀਆਂ ਕਰਕੇ ਪੂਰੀ ਦੁਨੀਆ ਦੇ ਵਿੱਚ ਇੱਕ ਸੰਦੇਸ਼ ਦਿੱਤਾ, ਪਰਮਾਤਮਾ ਦੇ ਨਾਲ ਜੋੜਿਆ। Guru Nanak Dev Ji ਦੇ ਇਤਿਹਾਸ ਬਾਰੇ ਤੁਸੀਂ ਸਾਰੇ ਜਾਣਦੇ ਹੋ। ਅੱਜ ਉਹ ਸਥਾਨ ਆ, ਬਹੁਤ ਹੀ ਪਵਿੱਤਰ ਧਰਤੀ Nankana Sahib ਦੇ ਵਿੱਚ, ਜਿੱਥੇ ਗੁਰੂ ਮਹਾਰਾਜ ਦਾ ਜਨਮ ਹੋਇਆ। ਅਸੀਂ ਸੰਗਤ ਜੀ ਕੱਲ੍ਹ ਰਾਤ ਪਹੁੰਚੇ ਸੀ। ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਬਹੁਤ ਵਧੀਆ ਉਹਨਾਂ ਦਾ ਬੰਦੋਬਸਤ ਆ, ਜਦ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਥਾ ਆਇਆ ਵਾ, ਸ਼ਰਧਾਲੂ ਆਏ ਨੇ, ਲੇਕਿਨ ਉਹਨਾਂ ਦੇ ਰਹਿਣ ਖਾਣ ਚਾਹ ਪਾਣੀ ਦਾ ਬਹੁਤ ਵਧੀਆ ਬੰਦੋਬਸਤ ਆ। ਮਹਾਰਾਜ ਇੱਦਾਂ ਹੀ ਚੜ੍ਹਦੀਆਂ ਕਲਾਂ 'ਚ ਰੱਖਣ ਔਰ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਇਸ ਜਿਹੜੀ ਆ ਸੁਭਾਗੀ ਧਰਤੀ ਦੇ ਉੱਤੇ ਆਉਣ ਦਾ ਮੌਕਾ ਮਿਲੇ ਤੇ ਗੁਰੂ ਨਾਨਕ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਮਹਾਰਾਜ ਦਾ ਜਨਮ ਹੋਇਆ, ਧੰਨ ਧੰਨ ਸ੍ਰੀ Guru Nanak Dev Ji ਦਾ, ਉਸ ਸਥਾਨ ਗੁਰਦੁਆਰਾ Nankana Sahib ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਥਨ ਗੰਗਵਾਏ ਸੋਏ ਪਈਐ ਕਟਨ ਜੇ ਸਭ ਕੋਏ, ਨੱਚ ਨੱਚ ਅਤਲੇ ਸਿਰ ਹੋਏ, ਉੜ ਨਾ ਜਾਹੀ ਸਿਧ ਨਾ ਹੋਏ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਮਹਾਨ ਸਥਾਨ ਆ ਜਿੱਥੇ ਧੰਨ ਧੰਨ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਸੀ। ਇਹ ਬਹੁਤ ਹੀ ਪਵਿੱਤਰ ਅਸਥਾਨ ਆ, ਬੜੇ ਕਰਮਾਂ ਦੇ ਨਾਲ ਹੀ ਇਹਦੇ ਦੀਦਾਰ ਹੁੰਦੇ ਨੇ, ਕਿਉਂਕਿ ਦੂਜੇ ਦੇਸ਼ ਵਿੱਚ ਆ। ਇਹ ਗੁਰਦੁਆਰੇ ਸਾਹਿਬ ਦਾ ਤੁਹਾਨੂੰ ਅਸਾਂ ਦ੍ਰਿਸ਼ ਦਿਖਾ ਰਹੇ ਹਾਂ। ਇਹ ਦੇਖੋ ਜੀ Nankana Sahib ਗੁਰਦੁਆਰਾ ਸਾਹਿਬ, ਜਿੱਥੇ ਪਹਿਲੀ ਪਾਤਸ਼ਾਹ Guru Nanak Dev Ji ਨੇ ਜਨਮ ਲਿਆ ਸੀ। ਇੱਥੇ ਪਲੇਟਾਂ ਲਾਈਆਂ ਗਈਆਂ ਨੇ ਗੁਰਦੁਆਰੇ, ਜਿਹੜੇ ਲੋਕਲ ਗੁਰਦੁਆਰੇ ਉਹਨਾਂ ਦਾ ਇਤਿਹਾਸ ਲਿਖਿਆ ਗਿਆ ਤੇ ਦੱਸਿਆ ਗਿਆ ਕਿ Nankana Sahib ਵਿੱਚ ਸ਼ਹਿਰ ਦੇ ਵਿੱਚ ਇਹ ਗੁਰਦੁਆਰੇ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਉੱਤੇ ਨਾ ਉਹਨਾਂ ਨੇ ਫੋਟੋ ਲਾ ਕੇ ਤੇ ਪੂਰਾ ਇਤਿਹਾਸ ਲਿਖਿਆ ਗਿਆ ਵੀ ਇੱਥੇ ਕੀ ਕੀ Guru Nanak Dev Ji ਨੇ ਕਿੱਥੇ ਕਿੱਥੇ ਗਏ ਨੇ। ਉਹ ਜਾਣਕਾਰੀ ਦੇਣ ਬਹੁਤ ਵਧੀਆ ਦਿੱਤੀ ਗਈ ਜਾਣਕਾਰੀ, ਤਾਂ ਜੋ ਤੁਸੀਂ ਕੱਲ੍ਹ ਨੂੰ ਮਤਲਬ ਅਸੀਂ ਇੱਥੋਂ ਹੀ ਵੇਖ ਕੇ ਆਪਾਂ ਸਾਰੇ ਲੋਕਲ ਗੁਰਦੁਆਰਿਆਂ ਸਾਹਿਬ ਦੇ ਵੀ ਦਰਸ਼ਨ ਕੀਤੇ, ਉਹਦੀ ਵੀਡੀਓ ਅਲੱਗ ਬਣਾਈ ਆ। ਗੁਰਦੁਆਰੇ ਲੋਕਲਾਂ ਦੀ ਜਿਹੜੇ ਉੱਥੇ ਦਰਸ਼ਨ ਕੀਤੇ, ਉਹ ਵੀ ਸਾਡੇ ਅਗਲੇ ਬਲੌਗ ਦੇ ਵਿੱਚ ਆ ਜਾਣੀ ਆ। ਸੰਗਤ ਜੀ, ਹੁਣ ਤੁਹਾਨੂੰ ਲੈ ਕੇ ਜਾ ਰਹੇ ਆ। ਵਾਹਿਗੁਰੂ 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 ਦਾ ਜਾਪ ਕਰੋ ਜੀ, ਕਿਉਂਕਿ ਇਹ ਉਹ ਵਡਭਾਗਾ ਸਥਾਨ ਆ ਜਿੱਥੇ ਮੁਸਲਮਾਨਾਂ ਦੇ ਪੀਰ ਤੇ ਸਿੱਖਾਂ ਦੇ ਗੁਰੂ, ਸਾਰੇ ਧਰਮਾਂ ਦੇ ਗੁਰੂ, ਜਿਨ੍ਹਾਂ ਨੇ ਚਾਰ ਉਦਾਸੀਆਂ ਕਰਕੇ ਸਾਧ ਸੰਗਤ ਜੀ ਸਾਰਿਆਂ ਨੂੰ ਸੱਚ ਦਾ ਉਪਦੇਸ਼ ਦਿੱਤਾ ਤੇ ਗੁਰੂ ਦੀ ਬਾਣੀ ਨਾਲ ਜੋੜਿਆ। ਇਹ ਉਹ ਸਥਾਨ ਆ ਜਿੱਥੇ Guru Nanak Dev Ji ਨੇ ਜਨਮ ਲਿਆ ਸੀ। ਇਹ ਕੋਠੜੀ ਹੈ ਜੀ, ਇਹ ਜਿੱਥੇ ਦਰਬਾਰ ਸਾਹਿਬ ਆ ਰੱਖਿਆ ਗਿਆ। ਇਹ ਉਹ ਸਥਾਨ ਤੁਹਾਨੂੰ ਦਰਸ਼ਨ ਕਰਾ ਰਹੇ ਆ। ਦੇਖੋ ਸੰਗਤ ਕਿੰਨੀ ਸਾਰੀ ਦਰਸ਼ਨ ਕਰ ਰਹੀ ਆ।
ਬਹੁਤ ਵਡਭਾਗੇ ਹੋ, ਅਸੀਂ ਤੁਹਾਨੂੰ ਲਾਈਵ ਹੀ ਦਿਖਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸੰਗਤ ਜੀ, ਤਾਂ ਜੋ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਜਿਹੜੇ ਆ ਉਹ ਸਾਰੀ ਸਾਧ ਸੰਗਤ ਕਰ ਸਕੇ, ਜਿੱਥੇ ਧੰਨ ਧੰਨ ਸ੍ਰੀ Guru Nanak Dev Ji ਨੇ ਜਨਮ ਲਿਆ। ਇਹ Nankana Sahib ਦੀ ਉਹ ਪਵਿੱਤਰ ਧਰਤੀ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਇਹ ਦੇਖੋ, ਉੱਥੇ 24 ਘੰਟੇ ਜਲੇਬੀਆਂ ਤੇ ਪਕੌੜਿਆਂ ਦਾ ਲੰਗਰ ਲੱਗਾ ਰਿਹਾ। 3 ਦਿਨ ਰਹੇ ਆ, ਸਵੇਰੇ ਸ਼ੁਰੂ 4 ਵਜੇ ਤੋਂ ਹੋ ਜਾਂਦੇ ਸੀ ਤੇ ਰਾਤ ਤੱਕ ਸੌਣ ਤੱਕ ਵੀ ਉੱਥੋਂ ਦੇ ਜਿਹੜੇ ਸੇਵਾਦਾਰ ਆ, ਕਾਰ ਸੇਵਾ ਵਾਲੇ ਬਾਬੇ ਆ, ਉਹ ਲੰਗਰ ਦੀ ਬੜੀ ਸੇਵਾ ਕਰਦੇ ਸੀ।
ਚਾਹ ਪੀਣ ਡੇ ਜੋ?
ਆ ਦੇਖੋ, ਚਾਹ ਦਾ ਪਿਆਲਾ ਪੀਤਾ ਵਾ।
ਕਿੱਦਾਂ ਦਾ ਮਹਿਸੂਸ ਹੋਣ ਡਿਆ ਇੱਥੇ ਆ ਕੇ?
ਤੇ ਬਹੁਤ ਇੱਜ਼ਤ ਮਾਨ ਦੇ ਰਹੇ ਨੇ ਸਾਰੇ ਪਾਕਿਸਤਾਨ ਵਾਲੇ। ਅਸੀਂ ਸਵੇਰੇ ਸਵੇਰੇ ਉੱਠੇ ਆ, ਚਾਹ ਪੀਤੀ ਆ, ਨਾਲ ਜਲੇਬੀਆਂ ਦਾ ਲੰਗਰ ਲਾਇਆ ਸੀ, ਪਕੌੜਿਆਂ ਦਾ ਲਾਇਆ ਸੀ।
ਆਏ ਕਦੋਂ ਸੀ ਤੁਸੀਂ?
ਇੱਥੇ ਰਾਤੀ ਪਹੁੰਚੇ Nankana Sahib.
ਅੱਛਾ, 2 ਦਿਨ ਦਾ ਟੂਰ ਹੈ ਇੱਥੇ?
ਇੱਥੇ ਹੈ 2 ਦਿਨ।
ਚਲੋ ਵਧੀਆ, ਮਹਾਰਾਜ ਦੇ ਘਰ 2 ਦਿਨ ਦਰਸ਼ਨ ਕਰਦੇ ਚੰਗੀ ਤਰ੍ਹਾਂ। ਉਹ ਪਿੱਛੇ ਗੁਰਦੁਆਰਾ ਸਾਹਿਬ ਆ।
ਸਾਧ ਸੰਗਤ ਜੀ, ਇਹ ਰਿਹਾਇਸ਼ ਲਈ ਜਿੱਥੇ ਜਿੱਥੇ ਸਰਾਵਾਂ ਬਣੀਆਂ ਨੇ ਰਹਿਣ ਲਈ ਬਹੁਤ ਵਧੀਆ ਪੁਖਤਾ ਪ੍ਰਬੰਧ ਸੀ। ਤੁਸੀਂ ਅੱਗੋਂ ਪਿੱਛੋਂ ਵੀ ਜਾ ਸਕਦੇ ਹੋ, ਦਰਸ਼ਨ ਜ਼ਰੂਰ ਕਰਿਓ। ਬਹੁਤ ਵਧੀਆ ਮਨ ਨੂੰ ਸਕੂਨ ਮਿਲਿਆ ਜੀ Nankana Sahib ਵਿਖੇ ਜਾ ਕੇ।
ਇਹ ਰਾਸ਼ਨ ਲੰਗਰ ਚ ਚੜਾਉਣ ਲਈ,
ਜੀ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ Nankana Sahib ਦੇ ਲੋਕਲ ਗੁਰਦੁਆਰੇ ਸਾਹਿਬ ਸਾਰੇ ਦਿਖਾਵਾਂਗੇ, ਜਿੱਥੇ ਜਿੱਥੇ Guru Nanak Dev Ji ਮਹਾਰਾਜ ਜੀ ਨੇ ਕੌਤਕ ਕੀਤੇ, ਜਿੱਥੇ ਜਿੱਥੇ ਵੀ ਚਰਨ ਪਾਏ।
ਇਹ ਪੀਣ ਲਈ ਕੋਲਡ ਡਰਿੰਕ ਵਗੈਰਾ, ਪਾਣੀ।
ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਸਾਰੇ ਪਾਕਿਸਤਾਨ ਦੀ ਯਾਤਰਾ ਦੇ ਦਰਸ਼ਨ ਕਰਾਏ ਜਾਣ ਜੀ। ਧੰਨਵਾਦ ਜੀ।
ਵਾਹਿਗੁਰੂ।